ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ, ਆਪਾਂ ਅੱਜ ਦੀ ਵੀਡੀਓ ਵਿੱਚ ਐਗ ਫਾਰਮੂਲੇ ਬਾਰੇ ਜਾਣਕਾਰੀ ਦਿਆਂਗੇ, ਜੋ ਆਪਾਂ ਆਪਣੇ ਫਾਰਮ ਦੇ ਕੁਛ ਟਾਈਮ ਤੋਂ ਆਪਾਂ ਪ੍ਰੈਕਟੀਕਲ ਕਰ ਰਹੇ ਸੀ ਜਿਹਦਾ, ਅਤੇ ਉਹਦਾ ਕੀ result ਮਿਲਿਆ ਮਿਲਿਆ ਜਾਂ ਨਹੀਂ ਮਿਲਿਆ, ਜੇ ਮਿਲਿਆ ਤਾਂ ਕਿੰਨਾ ਕੁ ਮਿਲਿਆ ਔਰ ਕਿਸ ਪਰਪਜ਼ ਵਿੱਚ ਜ਼ਿਆਦਾ ਆਪਾਂ ਨੂੰ ਉਹਦਾ result ਦੇਖਣ 'ਚ ਮਿਲਿਆ। ਇਹ ਸਾਰੀਆਂ ਗੱਲਾਂ ਆਪਾਂ ਅੱਜ ਤੁਹਾਡੇ ਸਾਹਮਣੇ ਸੱਚੋ ਸੱਚ ਪੇਸ਼ ਕਰਾਂਗੇ। ਜਿੱਦਾਂ ਵੀ ਆਪਾਂ ਪ੍ਰੈਕਟੀਕਲ ਕੀਤਾ, ਜੋ ਵੀ result ਮਿਲਿਆ, ਆਪਾਂ ਤੁਹਾਨੂੰ ਦੱਸਾਂਗੇ। ਇਹ ਦੇਖੋ ਆਪਣੇ ਅੰਡਿਆਂ ਦੀ ਸਾਈਜ਼ ਔਰ ਕੁਆਲਿਟੀ। ਅਤੇ ਆਪਾਂ ਆਪਣੇ ਜਾਨਵਰ ਛੱਡਤੇ ਅੱਜ ਦੁਪਹਿਰੇ ਧੁੱਪੇ, ਧੁੱਪ ਨਿਕਲੀ ਅੱਜ ਠੀਕ ਠਾਕ ਵਧੀਆ। ਅਤੇ ਚਲੋ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ, ਸਭ ਤੋਂ ਪਹਿਲਾਂ ਇਹ ਫਾਰਮੂਲਾ ਤੁਹਾਨੂੰ ਦਿਖਾਉਂਦੇ ਹਾਂ, ਫਿਰ ਇਹਦੇ ਬਾਰੇ ਤੁਹਾਨੂੰ ਪੂਰੀ ਡਿਟੇਲ ਦਿਆਂਗੇ, ਕਿੰਨਾ ਇਹ ਆਪਾਂ ਯੂਜ਼ ਕਰਨਾ, ਕਿੱਦਾਂ ਯੂਜ਼ ਕਰਨਾ, ਕਿੰਨੀ ਡੋਜ਼ ਦੇਣੀ ਹੈ ਔਰ ਕਿੱਥੋਂ ਆਪਾਂ ਇਹ ਲੈ ਕੇ ਆਏ ਸੀ ਜਾਂ ਕਿੱਥੋਂ ਆਪਾਂ ਮੰਗਵਾਇਆ। ਤੁਹਾਨੂੰ ਪੂਰੀ ਜਾਣਕਾਰੀ, ਇਹਦਾ ਰੇਟ ਵੀ ਤੁਹਾਨੂੰ ਸਾਰਾ ਕੁਛ ਦੱਸਾਂਗੇ ਆਪਾਂ ਇਸੇ ਵੀਡੀਓ 'ਚ। ਅਤੇ ਕਿਰਪਾ ਕਰਕੇ ਵੀਡੀਓ ਵਿੱਚ ਬਣੇ ਰਹੋ ਲਾਸਟ ਤੱਕ। ਅਤੇ ਦੋਸਤੋ, ਨਾਮ ਇਹਦਾ ਹੈਗਾ ਜੀ oxymicin egg formula. ਕਈ ਮੇਰੇ ਵੀਰਾਂ ਨੇ ਸੁਣਿਆ ਹੋਊਗਾ, ਕਈਆਂ ਨੇ ਵਰਤਿਆ ਵੀ ਹੋਊਗਾ ਅਤੇ ਕਈਆਂ ਨੇ, ਜਿਹੜੇ ਮੇਰੇ ਵੀਰਾਂ ਨੇ ਨਹੀਂ ਇਹਦੇ ਬਾਰੇ ਕਦੇ ਸੁਣਿਆ ਜਾਂ ਦੇਖਿਆ, ਅੱਜ ਆਪਾਂ ਇਸ ਵੀਡੀਓ ਵਿੱਚ ਇਹਦੇ ਬਾਰੇ ਜਾਣਕਾਰੀ ਦਿਆਂਗੇ। ਆਪਾਂ ਆਪਣੇ ਫਾਰਮ 'ਤੇ ਵਰਤਿਆ ਅਤੇ ਇਹਦਾ result ਕੀ ਮਿਲਿਆ, ਇਹ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਇੱਕ ਵਾਰ ਫਿਰ ਦੇਖ ਲਓ oxymicin egg formula. ਇਹ ਜੀ ਦੋ ਸੌ ਪੰਜਾਹ ਗ੍ਰਾਮ ਦਾ ਜਿਹੜਾ ਪੈਕਟ ਹੈ ਅਤੇ ਐਮ ਆਰ ਪੀ ਇਹਦੇ 'ਤੇ ਦੋ ਸੌ ਸੱਠ ਰੁਪਏ ਹੈ ਅਤੇ ਆਪਾਂ ਨੂੰ ਮਿਲਿਆ ਸੀ ਇਹ ਦੋ ਸੌ ਰੁਪਏ ਦਾ। ਅਤੇ ਲਿਆ ਕਿੱਥੋਂ ਸੀ ਆਪਾਂ ਦੋਸਤੋ? ਇਹ ਨੋਰਮਲ ਨੇੜੇ ਤੇੜੇ ਆਪਣੇ ਵੈਟਰਨਰੀ ਸ਼ੋਪ ਤੋਂ ਤੁਹਾਨੂੰ ਸ਼ਾਇਦ ਨਾ ਮਿਲੇ। ਇਹ ਮੈਂ ਲੈ ਕੇ ਆਇਆ ਸੀ ਲੁਧਿਆਣੇ ਤੋਂ, ਆਰਤੀ ਚੌਂਕ ਦੇ। ਆਪਾਂ ਜਦੋਂ ਮੋਗੇ ਤੋਂ ਲੁਧਿਆਣੇ ਵਾਲੇ ਪਾਸੇ ਨੂੰ ਜਾਂਦੇ ਹਾਂ, ਆਰਤੀ ਚੌਂਕ ਤੋਂ ਬਿਲਕੁਲ ਰਾਈਟ ਸਾਈਡ ਸ਼ੋ ਇੱਕ ਸ਼ੋਪਿੰਗ ਮਾਲ ਹੈਗਾ, ਉਹਦੇ ਲਾਗੇ ਹੋਲਸੇਲ ਵਾਲੀ ਇੱਕ ਮਤਲਬ ਕਹਿ ਲਓ ਬ੍ਰਾਂਚ ਹੈ। ਉੱਥੋਂ ਫੀਡ ਵੀ ਹਰ ਪ੍ਰਕਾਰ ਦੀ ਮਿਲਦੀ ਆ ਅਤੇ ਫੀਡ ਆਪਣੇ ਨੋਰਮਲ ਜਿੰਨੇ ਵੀ ਮਾਰਕੀਟ 'ਚੋਂ ਸਸਤੀ ਮਿਲਦੀ ਆ। ਉੱਥੋਂ ਲਗਭਗ ਆਪਾਂ ਨੂੰ ਲੇਅਰ ਦਾ ਚੌਦਾਂ ਸੌ ਦਾ ਬੈਗ ਮਿਲਿਆ ਸੀ ਅਤੇ ਆਪਾਂ ਕਈ ਵਾਰੀ ਉੱਧਰ ਗੇੜਾ ਲੱਗਦਾ ਤਾਂ ਆਪਾਂ ਲੈ ਆਉਂਦੇ ਹਾਂ ਅਤੇ ਉੱਥੋਂ ਇਹ ਫਾਰਮੂਲਾ ਮਿਲਿਆ। ਇਹ ਫਾਰਮੂਲਾ ਜ਼ਿਆਦਾਤਰ ਦੋਸਤੋ ਕਬੂਤਰ ਜਿਨ੍ਹਾਂ ਨੇ ਰੱਖੇ ਹੋਏ ਆ, ਜਿਨ੍ਹਾਂ ਨੂੰ ਸ਼ੌਕ ਆ ਕਬੂਤਰਾਂ ਦਾ, ਜਾਂ ਫਿਰ ਸ਼ਹਿਦ ਵਾਲੀ ਮੱਖੀ ਪਾਲਦੇ ਆ ਜਿਹੜੇ, ਉਹ ਵੀ ਇਹ ਯੂਜ਼ ਕਰਦੇ ਆ, ਕਿਉਂਕਿ ਇਹਦਾ ਮੇਨ ਪਰਪਸ ਹੈ ਅੰਡੇ ਦਾ, ਅੰਡੇ ਦੀ ਤਾਦਾਦ ਨੂੰ ਵਧਾਉਣ ਦਾ ਕੰਮ ਹੈ ਇਹਦਾ, ਅਤੇ ਅੰਡਾ ਜਿਹੜਾ ਆ ਉਹ ਚੰਗਾ ਗੁਣਵੱਤਾ ਵਾਲਾ ਤਿਆਰ ਹੁੰਦਾ। ਇਹ ਬੇਸਿਕਲੀ ਜਿਹੜਾ ਇਹਦਾ ਕੰਮ ਹੈ, ਇਹ ਐਗ ਦੇ ਵਿੱਚ ਮਤਲਬ ਜਾਂ ਬਰਡ ਦੇ ਵਿੱਚ ਕਹਿ ਲਓ ਸਪਰਮ ਕਾਊਂਟ ਨੂੰ ਵਧਾਉਂਦਾ, ਅਤੇ ਜਿਹਦੇ ਕਰਕੇ ਅੱਗੇ ਇਹਦੀ ਬਰੀਡਿੰਗ ਵਾਲੇ ਆਪਾਂ ਜਿੱਦਾਂ ਜਾਨਵਰ ਛੱਡੇ ਹੁੰਦੇ ਆ, ਬਰੀਡਿੰਗ ਵਾਲੀਆਂ ਮੁਰਗੀਆਂ ਆ, ਪੇਰੈਂਟ ਬਰਡ ਹੈ, ਉਹਨਾਂ ਨੂੰ ਇਹ ਦਿੱਤਾ ਜਾਂਦਾ ਤਾਂ ਕਿ ਜਿਹੜਾ ਉਹਨਾਂ ਦਾ ਐਗ ਆ, ਐਗ ਦੇ ਵਿੱਚ ਜੋ ਬੱਚਾ ਪੈਦਾ ਕਰਨ ਦੀ ਜਿਹੜੀ ਜ਼ਿਆਦਾ ਕਪੈਸਿਟੀ ਹੋਵੇ। ਜੇ ਅਗਰ ਕਿਸੇ ਨੇ ਹੈਚਿੰਗ ਕਰਾ ਕਰਾਉਣੀ ਆ, ਹੈਚਿੰਗ 'ਤੇ result ਵਧੀਆ ਲੈਣ ਲਈ ਇਹ egg formula ਵਰਤਿਆ ਜਾਂਦਾ ਆ। ਅਤੇ ਇਹਦਾ ਜਿਹੜਾ ਆਪਣੇ ਫਾਰਮ 'ਤੇ ਯੂਜ਼ ਕਰਨ ਤੋਂ ਬਾਅਦ ਆਪਾਂ ਨੂੰ result ਮਿਲਿਆ, ਉਹ ਮੈਂ ਤੁਹਾਨੂੰ ਦੱਸਦਾ। ਦੋਸਤੋ ਦੇਖੋ, ਇਹਦੇ ਐਗ ਦੀ ਪ੍ਰੋਡਕਸ਼ਨ ਦੇ ਵਿੱਚ ਤਾਂ ਕੋਈ ਖਾਸ ਫਰਕ ਮੈਨੂੰ ਨਹੀਂ ਦਿਖਿਆ, ਪੰਜ ਦਸ ਪਰਸੈਂਟ ਹੋ ਸਕਦਾ ਇਹਦੀ ਵਜ੍ਹਾ ਕਰਕੇ ਜਾਂ ਫਿਰ ਹੋਰ ਆਪਣੇ ਮੈਨੇਜਮੈਂਟ ਦੀ ਵਜ੍ਹਾ ਕਰਕੇ ਵੀ ਹੋਇਆ ਹੋਵੇ, ਦਸ ਕੁ ਪਰਸੈਂਟ ਦਾ ਜਿਹੜਾ ਆਪਣਾ ਫਾਇਦਾ ਹੋਇਆ ਸੀਗਾ ਐਗ ਦੀ ਪ੍ਰੋਡਕਸ਼ਨ 'ਚ। ਅਤੇ ਬਟ ਜਿਹੜੀ ਇਹਦੀ ਐਗ ਦੀ ਕੁਆਲਿਟੀ ਹੈ ਜਾਂ ਫਿਰ ਐਗ ਜਦੋਂ ਆਪਾਂ ਹੈਚਿੰਗ ਕਰਾਉਂਦੇ ਹਾਂ, ਉਹਦੇ ਵਿੱਚ ਜਿਹੜਾ result ਹੈ, ਉਹਦੇ ਵਿੱਚ ਮੈਨੂੰ ਇਹਦਾ ਬੈਨੀਫਿਟ ਬਹੁਤ ਜ਼ਿਆਦਾ ਦਿਖਾਈ ਦਿੱਤਾ, ਕਿਉਂਕਿ ਆਪਾਂ ਜਿੱਦਾਂ ਟਰਾਈ ਦੇ ਤੌਰ 'ਤੇ ਇੱਕ ਟਰੇ ਹੈਚਿੰਗ ਵਾਸਤੇ ਭੇਜੀ ਸੀਗੀ ਅਤੇ ਉਹਦੇ ਵਿੱਚੋਂ ਤੀਹਾਂ ਤੀਹ ਅੰਡਿਆਂ ਵਿੱਚੋਂ ਸਤਾਈ ਐਗ ਜਿਹੜੇ ਜਿਹੜੇ ਸੀ ਬੱਚੇ ਨਿਕਲੇ ਸੀ। ਅਤੇ ਜਿਹੜੀ ਆਪਾਂ ਆਪਣੀ ਬਰੀਡਿੰਗ ਕਰਾਈ ਸੀ, ਮੁਰਗੀ ਤੋਂ ਹੈਚਿੰਗ ਕਰਾਈ ਸੀ, ਉਹਦੇ ਵਿੱਚ ਆਪਾਂ ਨੂੰ ਉੱਨੀਆਂ ਦੇ ਵਿੱਚੋਂ ਉੱਨੀ ਦੇ ਉੱਨੀ ਐਗ ਵਿੱਚੋਂ ਬੱਚੇ ਨਿਕਲੇ ਸੀ, ਬੱਚੇ ਬਣੇ ਸੀ। ਬਾਕੀ ਤਿੰਨ ਵੈਸੇ ਡੈੱਡ ਸੀਗੇ, ਉਹ ਬਾਹਰ ਨਹੀਂ ਆ ਪਾਏ, ਆਪਾਂ ਤੁਸੀਂ ਵੀਡੀਓ 'ਚ ਦੇਖਿਆ ਹੋਣਾ। ਅਤੇ ਸੋਲਾਂ ਬੱਚੇ ਜਿਹੜੇ ਬਿਲਕੁਲ ਹੈਲਦੀ ਅਜੇ ਵੀ ਆਪਣੇ ਕੋਲ ਵਧੀਆ ਚੱਲ ਰਹੇ ਆ। ਤਾਂ ਬੇਸਿਕਲੀ ਇਹਦਾ ਕੰਮ ਜਿਹੜਾ ਆ, ਜਿਹੜਾ ਮੁਰਗਿਆਂ ਦੇ ਵਿੱਚ ਮੁਰਗਿਆਂ ਦੇ ਵਿੱਚ ਸਪਰਮ ਕਾਊਂਟ ਨੂੰ ਵਧਾਉਣਾ, ਅਤੇ ਇਹਨਾਂ ਦਾ ਜਿਹੜਾ ਲੋਕਾਂ ਨੂੰ ਇਹ ਵੀ ਵਰਤਿਆ ਵਰਤ ਰਹੇ ਲੋਕ ਇਹ ਕਹਿ ਕੇ ਵੀ ਇਹ egg formula ਜਿਹੜਾ ਅੰਡੇ ਨੂੰ ਵਧਾਉਂਦਾ ਆ। ਬਾਕੀ ਮੈਨੂੰ ਇੰਨਾ ਕੋਈ ਇਹਦੇ ਵਿੱਚ ਲੱਗਿਆ ਨਹੀਂ ਵੀ ਜ਼ਿਆਦਾ ਜਿਹਦੇ ਕਰਕੇ ਵੀ ਐਗ ਦੀ ਆਪਣੀ ਪ੍ਰੋਡਕਸ਼ਨ ਵਧੀ ਹੋਵੇ, ਪਰ ਐਗ ਦੇ ਵਿੱਚ ਜਿੱਦਾਂ ਆਪਾਂ ਬੱਚਾ ਪੈਦਾ ਕਰਾਉਣਾ, ਐਗ ਤੋਂ ਬੱਚਾ ਲੈਣਾ ਆ, ਤਾਂ ਉਹਦੇ ਵਿੱਚ ਜ਼ਰੂਰ ਇਹਦਾ ਆਪਾਂ ਨੂੰ ਫਾਇਦਾ ਮਿਲਿਆ, ਅਤੇ ਉਹ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰਾ ਦੱਸਦੇ ਹਾਂ। ਔਰ ਇਹਦੀ ਡੋਜ਼ ਵੀ ਜਿਹੜੀ ਉੱਪਰ ਲਿਖੀ ਹੋਈ ਹੈ, ਜਿਹੜਾ ਲੇਅਰ ਜਿਹੜੀ ਮੁਰਗੀ ਲੇਅਰ 'ਤੇ ਆ ਰਹੀ ਹੈ ਜਾਂ ਅੰਡਾ ਆਉਣ ਤੋਂ ਇੱਕ ਮਹੀਨੇ ਪਹਿਲਾਂ ਦੀ ਜਿਹੜੀ ਡੋਜ਼ ਹੈ, ਫਿਰ ਇਹਦੀ ਜਿਹੜੀ ਮੁਰਗੀ ਇੱਕ ਅੰਡਾ ਦੇਣ ਤੋਂ ਬਾਅਦ ਇੱਕ ਸਰਕਲ ਜਦੋਂ ਖਤਮ ਹੁੰਦਾ, ਜਦੋਂ ਦੁਬਾਰਾ ਸਰਕਲ ਤਿਆਰ ਹੁੰਦਾ, ਉਦੋਂ ਦੀ ਡੋਜ਼ ਹੈ ਜਿਹੜੀ ਉਹ ਅਲੱਗ ਹੈ, ਅਤੇ ਜਦੋਂ ਆਪਾਂ ਇਹਨਾਂ ਨੂੰ ਪੇਰੈਂਟ ਬਰਡ ਨੂੰ ਦਿੰਦੇ ਹਾਂ ਉਹਦੀ ਡੋਜ਼ ਅਲੱਗ ਹੈ। ਇਹ ਸਾਰੀਆਂ ਇਹਦੇ ਵਿੱਚ ਡੋਜ਼ਾਂ ਦਿੱਤੀਆਂ ਹੋਈਆਂ ਨੇ। ਅਤੇ ਜਿਹੜੇ ਮੇਰੇ ਵੀਰਾਂ ਨੂੰ ਬਰੀਡਿੰਗ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਰੀਡਿੰਗ ਲੈਣੀ ਹੈ, ਜਿਹੜੇ ਮੇਰੇ ਵੀਰਾਂ ਨੇ, ਉਹ ਇਸ ਇਹਨੂੰ ਵਰਤ ਸਕਦੇ ਆ, ਤਾਂ ਜੋ ਆਪਾਂ ਨੂੰ ਹੈਚਿੰਗ ਦੇ ਵਿੱਚ ਜਿਹੜਾ result ਵਧੀਆ ਮਿਲੇਗਾ। ਹੈਚਿੰਗ ਦੇ ਵਿੱਚ result ਲਗਭਗ ਪਚਾਸੀ ਪਰਸੈਂਟ ਹੋਣਾ ਚਾਹੀਦਾ ਜਿਹੜਾ ਆਪਾਂ ਚੰਗਾ ਮੰਨਿਆ ਜਾਂਦਾ। ਅਤੇ ਜੇ ਇਸ ਤੋਂ ਵੱਧ ਹੋਵੇ ਤਾਂ ਹੋਰ ਚੰਗੀ ਗੱਲ ਹੈ, ਅਤੇ ਉਹ ਵੱਧ ਤਾਂ ਹੀ ਹੋਊਗਾ ਜੇ ਅੰਡੇ ਦੇ ਵਿੱਚ ਵਧੀਆ ਕੁਆਲਿਟੀ ਹੈ ਜਾਂ ਅੰਡੇ ਦੇ ਵਿੱਚ ਪੂਰੇ ਗੁਣ ਹੈਗੇ ਆ। ਅਤੇ ਇਸ ਕਰਕੇ ਆਪਾਂ ਇਹਦਾ ਇੱਕ ਟਰਾਇਲ ਜਿਹਾ ਲਿਆ ਸੀਗਾ ਅਤੇ ਆਪਾਂ ਸੋਚਿਆ ਤੁਹਾਡੇ ਨਾਲ ਸਾਂਝਾ ਕਰ ਲਈਏ। ਬਾਕੀ ਮੇਰੇ ਦੋਸਤ ਜਿਹੜੇ ਵੀਡੀਓ ਦੇਖ ਰਹੇ ਆ ਪੂਰੀ ਜਾਂ ਉਹ ਸਾਰੇ ਮੇਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤਾਂ ਜ਼ਿਆਦਾ ਟਾਈਮ ਆਪਾਂ ਤੁਹਾਡਾ ਨਾ ਲੈਂਦੇ ਹੋਏ ਵੀਡੀਓ ਦੀ ਕਰਦੇ ਹਾਂ ਆਪਾਂ ਸਮਾਪਤੀ। ਅਤੇ ਇਹ ਪੈਕਟ ਦੇ ਉੱਪਰ ਹੀ ਸਾਰੀ ਡੋਜ਼ ਲਿਖੀ ਹੋਈ ਮੇਰੇ ਵੀਰ, ਜਿੰਨਾ ਵੀ ਲੈਣਾ ਆ, ਜ਼ਿਆਦਾ ਵਰਤਣਾ ਆ ਤਾਂ ਦੇਖ ਕੇ ਇਸ ਹਿਸਾਬ ਨਾਲ ਤੁਸੀਂ ਵਰਤ ਸਕਦੇ ਹੋ। ਅਤੇ ਇਹਦਾ result ਜੇ ਲੈਣਾ ਹੈ ਤਾਂ ਤੁਸੀਂ ਇਹਨੂੰ ਪੂਰੀ ਪ੍ਰੋਪਰ ਇਹਦੀ ਡੋਜ਼ ਜਿਹੜੀ ਹੈ ਉਨੀ ਤੁਸੀਂ ਦੇ ਕੇ ਵਧੀਆ result ਲੈ ਸਕਦੇ ਹੋ। ਬਾਕੀ ਆਪਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਥੋੜ੍ਹੇ ਦਿਨਾਂ ਦੇ ਵਿੱਚ, ਦੁਬਾਰਾ ਆਪਾਂ ਫਿਰ ਤੁਹਾਡੇ ਰੂਬਰੂ ਹੋ ਜਾਂਗੇ ਕਿਸੇ ਨਵੇਂ ਟੋਪਿਕ 'ਤੇ, ਨਵੀਂ ਪ੍ਰੋਬਲਮ 'ਤੇ। ਤਾਂ ਸਾਰੇ ਵੇਖਣ ਵਾਲੇ ਜਿੰਨੇ ਮੇਰੇ ਵੀਰ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।